एक्चुअली बात नहीं कर सकते हैं। रियलिटी ये है, क्योंकि सच्चाई देश के सामने है। और ये जो लड़ाई है, ये राजनीतिक नहीं है, ये कॉन्स्टिट्यूशन की लड़ाई है, कॉन्स्टिट्यूशन को बचाने की लड़ाई है, वन मैन वन वोट की लड़ाई है। इसीलिए हमें साफ प्योर वोटर लिस्ट चाहिए।
ਸਤਿ ਸ਼੍ਰੀ ਅਕਾਲ। ਅੱਜ ਆਪਾਂ ਕੁਝ ਅਜਿਹੇ ਸਰੋਤਾਂ ਤੇ ਨਜ਼ਰ ਮਾਰ ਰਹੇ ਹਾਂ ਜੋ ਭਾਰਤ ਦੇ ਚੋਣ ਕਮਿਸ਼ਨ ਯਾਨੀ ECI ਦੀ ਕੰਮ ਕਰਨ ਦੀ ਵਿਧੀ ਤੇ ਕੁਝ ਗੰਭੀਰ ਸਵਾਲ ਖੜੇ ਕਰਦੇ ਨੇ।
ਹਾਂਜੀ।
ਇਹ ਜ਼ਿਆਦਾਤਰ ਪ੍ਰੈਸ ਕਾਨਫਰੰਸਾਂ ਦੇ ਵੇਰਵੇ ਨੇ ਜਿੱਥੇ ਵੋਟਰ ਸੂਚੀਆਂ 'ਚ ਕਥਿਤ ਗੜਬੜੀਆਂ ਦੀ ਗੱਲ ਹੋਈ ਹੈ ਤੇ ECI ਦੀ ਭੂਮਿਕਾ ਤੇ ਵੀ ਉਂਗਲ ਉੱਠੀ ਹੈ।
ਬਿਲਕੁਲ, ਤੇ ਆਪਣਾ ਮਕਸਦ ਇਹਨਾਂ ਸਰੋਤਾਂ 'ਚ ਜੋ ਦਾਅਵੇ ਕੀਤੇ ਗਏ ਨੇ ਜਾਂ ਜੋ ਸਬੂਤ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹਨਾਂ ਨੂੰ ਸਮਝਣਾ ਹੈ। ਬਿਨਾਂ ਕੋਈ ਪੱਖ ਲਏ ਬਸ ਜਾਣਕਾਰੀ ਸਾਂਝੀ ਕਰਨੀ ਹੈ।
ਚਲੋ ਫਿਰ ਦੇਖਦੇ ਹਾਂ ਕਿ ਇਹਨਾਂ ਸਰੋਤਾਂ 'ਚ ਹੈ ਕੀ। ਸ਼ੁਰੂਆਤ ਕਿੱਥੋਂ ਹੁੰਦੀ ਹੈ? ਕਿੱਥੋਂ ਸ਼ੱਕ ਪੈਦਾ ਹੋਇਆ?
ਸਰੋਤ ਦੱਸਦੇ ਨੇ ਕਿ ਸ਼ੱਕ ਉਦੋਂ ਵਧਿਆ ਜਦੋਂ ਕੁਝ ਚੋਣਾਂ ਦੇ ਨਤੀਜੇ, ਜਿਵੇਂ ਉੱਤਰਾਖੰਡ ਜਾਂ ਮੱਧ ਪ੍ਰਦੇਸ਼, ਉਮੀਦ ਤੋਂ ਥੋੜੇ ਵੱਖਰੇ ਆਏ। ਪਰ ਖਾਸ ਜ਼ਿਕਰ ਮਹਾਰਾਸ਼ਟਰ ਦਾ ਹੈ। ਉੱਥੇ ਦਾਅਵਾ ਕੀਤਾ ਗਿਆ ਕਿ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ 'ਚ ਸਿਰਫ 5 ਮਹੀਨੇ ਦਾ ਫਰਕ ਸੀ। ਤੇ ਇਹਨਾਂ 5 ਮਹੀਨਿਆਂ 'ਚ ਇੰਨੇ ਨਵੇਂ ਵੋਟਰ ਜੁੜ ਗਏ ਜਿੰਨੇ ਆਮ ਤੌਰ ਤੇ 5 ਸਾਲਾਂ 'ਚ ਵੀ ਨਹੀਂ ਜੁੜਦੇ।
ਹੈਂ? 5 ਮਹੀਨਿਆਂ 'ਚ 5 ਸਾਲਾਂ ਜਿੰਨੇ?
ਹਾਂਜੀ, ਅੰਕੜਾ ਦੱਸਿਆ ਗਿਆ ਲਗਭਗ 1 ਕਰੋੜ ਨਵੇਂ ਵੋਟਰਾਂ ਦਾ। ਤੇ ਸਰੋਤ ਕਹਿੰਦੇ ਨੇ ਕਿ ਇਹਨਾਂ ਵੋਟਾਂ ਨੇ ਨਤੀਜੇ ਬਦਲਣ 'ਚ ਭੂਮਿਕਾ ਨਿਭਾਈ।
1 ਕਰੋੜ? ਇਹ ਤਾਂ ਬਹੁਤ ਵੱਡਾ ਅੰਕੜਾ ਹੈ ਸਿਰਫ 5 ਮਹੀਨਿਆਂ ਲਈ। ਤਾਂ ਫਿਰ ਜਦੋਂ ਇਹ ਸ਼ੱਕ ਹੋਏ ਤਾਂ ਕੀ ਕੀਤਾ ਗਿਆ? ECI ਤੋਂ ਕੁਝ ਪੁੱਛਿਆ ਗਿਆ?
ਹਾਂ, ਸਰੋਤਾਂ ਮੁਤਾਬਿਕ ਜਦੋਂ ECI ਤੋਂ ਡਿਜੀਟਲ ਵੋਟਰ ਲਿਸਟ ਮੰਗੀ ਗਈ, ਨਾਲੇ ਪੋਲਿੰਗ ਬੂਥਾਂ ਦੀ CCTV footage, ਤਾਂ ਕਥਿਤ ਤੌਰ ਤੇ ਮਨਾ ਕਰ ਦਿੱਤਾ ਗਿਆ।
ਹੂੰ ਹੂੰ ਮਨਾ ਕਰ ਦਿੱਤਾ, ਫਿਰ?
ਉਸ ਦੀ ਥਾਂ ਤੇ ਕਾਗਜ਼ਾਂ ਦੀ ਲਿਸਟਾਂ ਦਿੱਤੀਆਂ ਗਈਆਂ, ਮਤਲਬ ਭੌਤਿਕ ਰੂਪ 'ਚ। ਇੱਕ ਮਾਮਲੇ 'ਚ ਤਾਂ ਇੱਕ ਹਲਕੇ ਦੀ ਲਿਸਟ ਦਾ ਢੇਰ 7 ਫੁੱਟ ਉੱਚਾ ਦੱਸਿਆ ਗਿਆ।
7 ਫੁੱਟ! 7 ਫੁੱਟ ਕਾਗਜ਼! ਇਹਦਾ ਵਿਸ਼ਲੇਸ਼ਣ ਕਿਵੇਂ ਕਰਨਗੇ? ਇਹ ਤਾਂ ਬਹੁਤ ਹੀ ਮੁਸ਼ਕਿਲ ਕੰਮ ਹੋਵੇਗਾ।
ਬਿਲਕੁਲ, ਸਰੋਤ ਕਹਿੰਦੇ ਨੇ ਕਿ ਇਹਦਾ ਵਿਸ਼ਲੇਸ਼ਣ ਕਰਨਾ ਬਹੁਤ ਔਖਾ ਤੇ ਸਮਾਂ ਲੈਣ ਵਾਲਾ ਸੀ। ਸਿਰਫ ਇੱਕ ਵਿਧਾਨ ਸਭਾ ਹਲਕਾ, ਕਰਨਾਟਕਾ 'ਚ ਮਹਾਦੇਵਪੁਰਾ, ਉਸ ਦੇ ਡਾਟਾ ਨੂੰ ਪਰਖਣ 'ਚ ਹੀ 6 ਮਹੀਨੇ ਲੱਗ ਗਏ।
6 ਮਹੀਨੇ ਸਿਰਫ ਇੱਕ ਹਲਕੇ ਲਈ?
ਹਾਂਜੀ, ਦਾਅਵਾ ਇਹ ਹੈ ਕਿ ਜੇ ਡਿਜੀਟਲ ਡਾਟਾ ਹੁੰਦਾ ਤਾਂ ਇਹੀ ਕੰਮ ਮਿੰਟਾਂ 'ਚ ਹੋ ਸਕਦਾ ਸੀ, ਕਿਉਂਕਿ ਕੰਪਿਊਟਰ ਤੇ ਤਾਂ ਤੁਸੀਂ ਝੱਟ ਲੱਭ ਸਕਦੇ ਹੋ, ਫਿਲਟਰ ਕਰ ਸਕਦੇ ਹੋ।
ਹਾਂ, ਡੁਪਲੀਕੇਟ ਲੱਭਣੇ, ਪੈਟਰਨ ਦੇਖਣੇ ਸੌਖੇ ਹੋ ਜਾਂਦੇ ਨੇ।
ਬਿਲਕੁਲ, ਜਦਕਿ 7 ਫੁੱਟ ਕਾਗਜ਼ਾਂ 'ਚ ਇਹ ਲੱਭਣਾ ਬਹੁਤ ਹੀ ਮੁਸ਼ਕਿਲ ਹੈ।
ਤਾਂ ਇਸ ਜਾਂਚ ਤੋਂ ਖਾਸ ਕਰਕੇ ਮਹਾਦੇਵਪੁਰਾ ਦੇ ਹਵਾਲੇ ਨਾਲ ਕੁਝ ਮੁੱਖ ਗੱਲਾਂ ਸਾਹਮਣੇ ਆਈਆਂ। ਸਰੋਤ ਕੁਝ ਖਾਸ ਤਰੀਕਿਆਂ ਦੀ ਗੱਲ ਕਰਦੇ ਨੇ।
ਹਾਂ, ਉਹ ਕਹਿੰਦੇ ਨੇ ਕਿ ਕਥਿਤ ਵੋਟ ਚੋਰੀ ਦੇ ਪੰਜ ਮੁੱਖ ਤਰੀਕੇ ਉਹਨਾਂ ਨੇ ਪਛਾਣੇ।
ਪਹਿਲਾ ਹੈ ਡੁਪਲੀਕੇਟ ਵੋਟਰ।
ਡੁਪਲੀਕੇਟ ਮਤਲਬ ਇੱਕੋ ਬੰਦੇ ਦਾ ਨਾਂ ਕਈ ਥਾਈਂ?
ਹਾਂਜੀ, ਜਿਵੇਂ ਇੱਕੋ ਵਿਅਕਤੀ ਦਾ ਨਾਂ ਵੋਟਰ ਲਿਸਟ 'ਚ ਇੱਕ ਤੋਂ ਵੱਧ ਵਾਰ, ਸ਼ਾਇਦ ਵੱਖ-ਵੱਖ ਬੂਥਾਂ ਤੇ ਜਾਂ ਹਲਕਿਆਂ 'ਚ ਵੀ। ਉਦਾਹਰਣ ਦਿੰਦੇ ਨੇ ਜਿਵੇਂ ਗੁਰਕੀਰਤ ਸਿੰਘ ਡਾਂਗ ਨਾਂ ਦੇ ਬੰਦੇ ਦਾ ਨਾਂ ਚਾਰ ਵਾਰ ਜਾਂ ਆਦਿੱਤਿਆ ਸ਼੍ਰੀਵਾਸਤਵ ਦਾ ਨਾਂ ਕਈ ਰਾਜਾਂ ਤੇ ਬੂਥਾਂ ਤੇ। ਮਹਾਦੇਵਪੁਰਾ 'ਚ ਸਰੋਤਾਂ ਮੁਤਾਬਿਕ ਅਜਿਹੇ ਕਰੀਬ 11,965 ਵੋਟਰ ਮਿਲੇ।
ਪਰ ਇੱਕ ਮਿੰਟ, ਇਹ ਸਿਰਫ ਗਲਤੀਆਂ ਨਹੀਂ ਹੋ ਸਕਦੀਆਂ? ਜਿਵੇਂ ਕੋਈ ਇੱਕ ਥਾਂ ਤੋਂ ਦੂਜੀ ਥਾਂ ਚਲਾ ਗਿਆ ਤੇ ਪੁਰਾਣੀ ਵੋਟ ਕੱਟੀ ਨਾ ਗਈ ਹੋਵੇ, ਇਹ ਤਾਂ ਹੋ ਜਾਂਦਾ ਕਈ ਵਾਰ।
ਦੇਖੋ, ਇਹ ਸਵਾਲ ਤਾਂ ਬਿਲਕੁਲ ਵਾਜਿਬ ਹੈ, ਪਰ ਸਰੋਤ ਕਹਿੰਦੇ ਨੇ ਕਿ ਜਿੰਨੀ ਵੱਡੀ ਗਿਣਤੀ ਹੈ ਤੇ ਜਿਸ ਤਰ੍ਹਾਂ ਦੇ ਪੈਟਰਨ ਮਿਲੇ ਨੇ, ਉਹ ਸਿਰਫ ਕਲੈਰੀਕਲ ਗਲਤੀਆਂ ਜਾਂ ਅਣਗਹਿਲੀ ਤੋਂ ਵੱਧ ਵੱਲ ਇਸ਼ਾਰਾ ਕਰਦੇ ਨੇ। ਖੈਰ, ਦੂਜਾ ਤਰੀਕਾ ਉਹ ਦੱਸਦੇ ਨੇ ਨਕਲੀ ਜਾਂ ਅਵੈਧ ਪਤੇ।
ਨਕਲੀ ਪਤੇ ਮਤਲਬ ਪਤਾ ਹੈ ਹੀ ਨਹੀਂ ਜਾਂ?
ਹਾਂ, ਜਿਵੇਂ ਪਤਾ ਮੌਜੂਦ ਹੀ ਨਹੀਂ ਜਾਂ ਫਿਰ ਮਕਾਨ ਨੰਬਰ 0। ਹਜ਼ਾਰਾਂ ਵੋਟਰਾਂ ਦੇ ਪਤੇ ਤੇ ਲਿਖਿਆ ਹੈ ਮਕਾਨ ਨੰਬਰ 0।
ਅੱਛਾ, ਮਕਾਨ ਨੰਬਰ 0, ਇਹ ਕਿਵੇਂ ਹੋ ਸਕਦਾ ਹੈ?
ਇਹੀ ਤਾਂ ਸਵਾਲ ਹੈ। ਮਹਾਦੇਵਪੁਰਾ 'ਚ ਅਜਿਹੇ ਕਰੀਬ 40,009 ਵੋਟਰਾਂ ਦਾ ਜ਼ਿਕਰ ਹੈ।
40,000?
ਹਾਂਜੀ। ਤੀਜਾ ਤਰੀਕਾ ਹੈ ਥੋਕ ਵੋਟਰ, ਮਤਲਬ ਇੱਕ ਛੋਟੇ ਜਿਹੇ ਪਤੇ ਤੇ ਬਹੁਤ ਸਾਰੇ ਵੋਟਰ ਦਰਜ ਹੋਣਾ।
ਜਿਵੇਂ? ਕੋਈ ਉਦਾਹਰਣ ਹੈ?
ਹੈਗੀ ਆ। ਸਰੋਤ ਦੱਸਦੇ ਨੇ ਕਿ ਇੱਕ ਛੋਟੇ ਜਿਹੇ ਘਰ 'ਚ 80 ਵੋਟਰ ਦਰਜ ਨੇ। ਇੱਕ ਸ਼ਰਾਬ ਦੀ ਫੈਕਟਰੀ ਦੇ ਪਤੇ ਤੇ 68 ਵੋਟਰ।
80 ਵੋਟਰ ਇੱਕ ਛੋਟੇ ਘਰ 'ਚ?
ਹਾਂਜੀ, ਇਹ ਦਾਅਵਾ ਹੈ। ਮਹਾਦੇਵਪੁਰਾ 'ਚ ਅਜਿਹੇ 10,452 ਵੋਟਰਾਂ ਦੀ ਪਹਿਚਾਣ ਕਰਨ ਦਾ ਦਾਅਵਾ ਕੀਤਾ ਗਿਆ। ਫਿਰ ਚੌਥਾ ਨੁਕਤਾ ਆਉਂਦਾ ਹੈ ਅਵੈਧ ਫੋਟੋਆਂ।
ਫੋਟੋਆਂ 'ਚ ਕੀ ਗੜਬੜ?
ਵੋਟਰ ਲਿਸਟ 'ਚ ਜਾਂ ਤਾਂ ਫੋਟੋ ਹੈ ਹੀ ਨਹੀਂ, ਜਾਂ ਇੰਨੀ ਛੋਟੀ ਹੈ, ਜਾਂ ਇੰਨੀ ਧੁੰਦਲੀ ਹੈ ਕਿ ਪਛਾਣ ਨਹੀਂ ਹੋ ਸਕਦੀ। ਮਹਾਦੇਵਪੁਰਾ 'ਚ ਇਸ ਤਰ੍ਹਾਂ ਦੇ ਕਰੀਬ 4132 ਵੋਟਰਾਂ ਦਾ ਦਾਅਵਾ ਹੈ।
ਠੀਕ ਹੈ, ਇਹ ਚਾਰ ਤਰੀਕੇ ਹੋ ਗਏ। ਪੰਜਵਾਂ ਕੀ ਹੈ? ਤੁਸੀਂ ਕਿਹਾ ਸੀ ਪੰਜ ਨੇ।
ਹਾਂਜੀ, ਪੰਜਵਾਂ ਤਰੀਕਾ ਫਾਰਮ 6 ਦੀ ਕਥਿਤ ਦੁਰਵਰਤੋਂ ਨਾਲ ਜੁੜਿਆ ਹੈ। ਇਹ ਫਾਰਮ ਆਮ ਤੌਰ ਤੇ ਨਵੇਂ ਵੋਟਰਾਂ ਲਈ ਹੁੰਦਾ ਹੈ, 18 ਤੋਂ 22 ਸਾਲ ਦੇ ਨੌਜਵਾਨਾਂ ਲਈ।
ਹਾਂ, ਪਹਿਲੀ ਵਾਰ ਵੋਟ ਪਾਉਣ ਵਾਲਿਆਂ ਲਈ।
ਬਿਲਕੁਲ। ਪਰ ਸਰੋਤ ਦਾਅਵਾ ਕਰਦੇ ਨੇ ਕਿ ਇਸ ਫਾਰਮ ਦੀ ਵਰਤੋਂ ਵੱਡੀ ਉਮਰ ਦੇ ਲੋਕਾਂ ਨੇ ਵੀ ਕੀਤੀ, ਨਵੇਂ ਵੋਟਰ ਵਜੋਂ ਰਜਿਸਟਰ ਹੋਣ ਲਈ।
70 ਸਾਲ, 80 ਸਾਲ, ਇੱਥੋਂ ਤੱਕ ਕਿ 98 ਸਾਲ ਦੇ ਲੋਕਾਂ ਨੇ ਵੀ।
98 ਸਾਲ ਦਾ ਬੰਦਾ ਨਵਾਂ ਵੋਟਰ ਬਣ ਰਿਹਾ ਫਾਰਮ 6 ਨਾਲ?
ਹਾਂਜੀ, ਇਹੀ ਦਾਅਵਾ ਹੈ। ਕਈ ਵਾਰ ਤਾਂ ਇੱਕੋ ਬੰਦੇ ਨੇ ਦੋ ਦੋ ਵਾਰ ਫਾਰਮ 6 ਭਰਿਆ। ਇੱਕ 70 ਸਾਲਾ ਸ਼ਕੁਨ ਰਾਣੀ ਦੀ ਉਦਾਹਰਣ ਦਿੰਦੇ ਨੇ, ਜਿਸ ਤੇ ਦੋਸ਼ ਹੈ ਕਿ ਉਸਨੇ ਦੋ ਵਾਰ ਫਾਰਮ 6 ਭਰ ਕੇ ਦੋ ਵਾਰ ਵੋਟ ਪਾਈ।
ਅੱਛਾ। ਤਾਂ ਜੇ ਇਹ ਪੰਜੇ ਤਰੀਕੇ ਵੇਖੀਏ, ਡੁਪਲੀਕੇਟ, ਨਕਲੀ ਪਤੇ, ਥੋਕ ਵੋਟਰ, ਖਰਾਬ ਫੋਟੋਆਂ ਤੇ ਫਾਰਮ 6 ਦੀ ਦੁਰਵਰਤੋਂ, ਸਰੋਤ ਇੱਕ ਅਜਿਹੀ ਤਸਵੀਰ ਪੇਸ਼ ਕਰਦੇ ਨੇ ਜਿੱਥੇ ਮਤਲਬ ਸਿਰਫ ਗਲਤੀਆਂ ਨਹੀਂ, ਸਗੋਂ ਇੱਕ ਪੈਟਰਨ ਨਜ਼ਰ ਆਉਂਦਾ ਹੈ।
ਤੇ ਇਹ ਸਿਰਫ ਮਹਾਦੇਵਪੁਰਾ ਦੀ ਗੱਲ ਹੋ ਰਹੀ ਹੈ ਹਾਲੇ ਤੱਕ। ਉੱਥੇ ਕੁੱਲ ਮਿਲਾ ਕੇ ਕਿੰਨੀਆਂ ਵੋਟਾਂ ਤੇ ਸਵਾਲ ਉਠਾਇਆ ਗਿਆ?
ਸਿਰਫ ਮਹਾਦੇਵਪੁਰਾ 'ਚ ਇਹਨਾਂ ਪੰਜ ਤਰੀਕਿਆਂ ਨਾਲ ਲਗਭਗ 1 ਲੱਖ ਵੋਟਾਂ ਨੂੰ ਚੋਰੀ ਕਰਨ ਦਾ ਦਾਅਵਾ ਕੀਤਾ ਗਿਆ ਹੈ।
1 ਲੱਖ ਵੋਟਾਂ ਸਿਰਫ ਇੱਕ ਹਲਕੇ 'ਚ! ਜੇ ਇਹ ਗੱਲ ਸੱਚ ਹੈ ਤਾਂ ਇਹ ਤਾਂ ਨਤੀਜਿਆਂ ਤੇ ਬਹੁਤ ਵੱਡਾ ਅਸਰ ਪਾ ਸਕਦੀ ਹੈ।
ਬਿਲਕੁਲ। ਤੇ ਸਰੋਤਾਂ 'ਚ ਮੁੱਖ ਇਲਜ਼ਾਮ ਇਹੀ ਲਾਇਆ ਗਿਆ ਹੈ ਕਿ ECI ਕਥਿਤ ਤੌਰ ਤੇ ਇਹਨਾਂ ਗੜਬੜੀਆਂ ਨੂੰ ਜਾਣਬੁੱਝ ਕੇ ਨਜ਼ਰਅੰਦਾਜ਼ ਕਰ ਰਿਹਾ ਹੈ ਜਾਂ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਹੋਣ ਦੇ ਰਿਹਾ ਹੈ। ਡਿਜੀਟਲ ਡਾਟਾ ਨਾ ਦੇਣਾ ਜਾਂ CCTV footage ਨੂੰ ਕਥਿਤ ਤੌਰ ਤੇ ਨਸ਼ਟ ਕਰਨ ਦੀਆਂ ਗੱਲਾਂ ਨੂੰ ਵੀ ਇਸੇ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਹੈ, ਸਰੋਤਾਂ ਮੁਤਾਬਿਕ।
ਇਹ ਤਾਂ ਬਹੁਤ ਗੰਭੀਰ ਇਲਜ਼ਾਮ ਨੇ, ਕਿਉਂਕਿ ਚੋਣ ਪ੍ਰਕਿਰਿਆ ਦੀ ਪਾਰਦਰਸ਼ਤਾ ਤੇ ਇਮਾਨਦਾਰੀ, ਇੱਕ ਵਿਅਕਤੀ ਇੱਕ ਵੋਟ ਦਾ ਸਿਧਾਂਤ, ਇਹੀ ਤਾਂ ਲੋਕਤੰਤਰ ਦਾ ਆਧਾਰ ਹੈ।
ਸਹੀ ਗੱਲ ਹੈ। ਤੇ ਦਾਅਵਾ ਇਹੀ ਹੈ ਕਿ ਜੇ ਇੰਨੇ ਵੱਡੇ ਪੱਧਰ ਤੇ ਗੜਬੜੀਆਂ ਹੋ ਰਹੀਆਂ ਨੇ, ਜਿਵੇਂ ਕਿ ਸਰੋਤ ਕਹਿ ਰਹੇ ਨੇ, ਤਾਂ ਇਹ ਪੂਰੀ ਚੋਣ ਪ੍ਰਕਿਰਿਆ ਦੀ ਨਿਰਪੱਖਤਾ ਤੇ ਸਵਾਲੀਆ ਨਿਸ਼ਾਨ ਲਗਾਉਂਦੀਆਂ ਨੇ। ਇੱਕ ਗੱਲ ਹੋਰ ਧਿਆਨ ਦੇਣ ਵਾਲੀ ਹੈ, ਇਹ ਸਾਰੀ ਗੱਲਬਾਤ ਮੁੱਖ ਤੌਰ ਤੇ ਵੋਟਰ ਸੂਚੀ 'ਚ ਨਾਂ ਜੋੜਨ, ਐਡੀਸ਼ਨ ਬਾਰੇ ਹੈ। ਸਰੋਤ ਇਹ ਵੀ ਇਸ਼ਾਰਾ ਕਰਦੇ ਨੇ ਕਿ ਨਾਂ ਕੱਟਣ, ਡਿਲੀਸ਼ਨ ਦੀ ਪ੍ਰਕਿਰਿਆ 'ਚ ਵੀ ਅਜਿਹੀਆਂ ਗੜਬੜੀਆਂ ਹੋ ਸਕਦੀਆਂ ਨੇ, ਜਿਸ ਦੀ ਜਾਂਚ ਹਾਲੇ ਬਾਕੀ ਹੈ।
ਅੱਛਾ, ਮਤਲਬ ਇਹ ਮਾਮਲਾ ਹੋਰ ਵੀ ਗੁੰਝਲਦਾਰ ਹੋ ਸਕਦਾ ਹੈ। ਤਾਂ ਕੁੱਲ ਮਿਲਾ ਕੇ ਇਹਨਾਂ ਸਰੋਤਾਂ ਤੋਂ ਕੀ ਮੰਗ ਉੱਭਰਦੀ ਹੈ? ਉਹ ਕੀ ਚਾਹੁੰਦੇ ਨੇ?
ਮੁੱਖ ਮੰਗ ਤਾਂ ਪਾਰਦਰਸ਼ਿਤਾ ਦੀ ਹੈ। ਸਰੋਤ ਕਹਿੰਦੇ ਨੇ ਕਿ ECI ਨੂੰ ਪਿਛਲੇ 10-15 ਸਾਲਾਂ ਦਾ ਸਾਰਾ ਡਿਜੀਟਲ ਵੋਟਰ ਡਾਟਾ ਤੇ ਸਾਰੇ ਪੋਲਿੰਗ ਬੂਥਾਂ ਦੀ CCTV footage ਜਨਤਕ ਕਰਨੀ ਚਾਹੀਦੀ ਹੈ।
ਤਾਂ ਕਿ ਕੋਈ ਵੀ ਉਸ ਨੂੰ ਦੇਖ ਸਕੇ, ਪਰਖ ਸਕੇ।
ਹਾਂਜੀ, ਤਾਂ ਕਿ ਪੂਰੀ ਪ੍ਰਕਿਰਿਆ 'ਚ ਪਾਰਦਰਸ਼ਿਤਾ ਆਵੇ ਤੇ ਲੋਕਾਂ ਦਾ ਭਰੋਸਾ ਬਣੇ।
ਠੀਕ ਹੈ, ਤਾਂ ਅੱਜ ਅਸੀਂ ਇਹਨਾਂ ਸਰੋਤਾਂ ਤੇ ਝਾਤ ਪਾਈ ਜਿੱਥੇ ਵੋਟਰ ਸੂਚੀਆਂ 'ਚ ਗੰਭੀਰ ਕਮੀਆਂ ਤੇ ECI ਦੀ ਭੂਮਿਕਾ ਤੇ ਸਵਾਲ ਚੁੱਕੇ ਗਏ ਨੇ, ਨਾਲ ਹੀ ਪਾਰਦਰਸ਼ਤਾ ਦੀ ਮੰਗ ਕੀਤੀ ਗਈ ਹੈ।
ਬਿਲਕੁਲ। ਤੇ ਇਹ ਸਾਰੀ ਗੱਲਬਾਤ ਸੁਣਨ ਵਾਲਿਆਂ ਲਈ ਇੱਕ ਅਹਿਮ ਸਵਾਲ ਛੱਡ ਜਾਂਦੀ ਹੈ। ਜਦੋਂ ਦੇਸ਼ ਦੀ ਚੋਣ ਪ੍ਰਕਿਰਿਆ ਦੀ ਨੀਂਹ ਤੇ, ਉਸ ਦੀ ਬੁਨਿਆਦ ਤੇ ਇਸ ਤਰ੍ਹਾਂ ਦੇ ਗੰਭੀਰ ਤੇ ਵਿਸਥਾਰਤ ਸਵਾਲ ਉੱਠਣ, ਤਾਂ ਲੋਕਾਂ ਦਾ ਵਿਸ਼ਵਾਸ ਬਣਾਈ ਰੱਖਣ ਲਈ ਕਿਸ ਪੱਧਰ ਦੀ ਪਾਰਦਰਸ਼ਤਾ, ਜਵਾਬਦੇਹੀ ਤੇ ਨਿਰਪੱਖ ਜਾਂਚ ਦੀ ਲੋੜ ਹੁੰਦੀ ਹੈ, ਇਸ ਬਾਰੇ ਸੋਚਣਾ ਬਹੁਤ ਜ਼ਰੂਰੀ ਹੈ।